ਭਗਵੰਤ ਮਾਨ ਸਾਹਿਬ ਨੇ ਰੱਖੜੀ ਦੇ ਪਾਵਨ ਤਿਉਹਾਰ ਤੇ ਕੀਤੇ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਤੇ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਬਰਨਾਲਾ ਵਿਖੇ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਦੇ ਪ੍ਰਤੀਕ ਰੱਖੜੀ ਦੇ ਤਿਉਹਾਰ ਸੰਬੰਧੀ ਰੱਖੇ ਵਿਸ਼ੇਸ਼ ਸਮਾਗਮ 'ਚ ਸ਼ਿਰਕਤ ਕੀਤੀ। ਭੈਣਾਂ ਨੂੰ ਤੋਹਫੇ ਵਜੋਂ ਨਿਯੁਕਤੀ ਪੱਤਰ ਸੌਂਪੇ ਤੇ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣਾਇਆ। ਨਵ ਨਿਯੁਕਤ ਸੁਪਰਵਾਈਜ਼ਰਾਂ ਨੂੰ ਦਿਲੋਂ ਵਧਾਈਆਂ ਤੇ ਸ਼ੁਭਕਾਮਨਾਵਾਂ। ਰੱਖੜੀ ਦੇ ਕੱਚੇ ਧਾਗੇ ਦੀ ਪੱਕੀ ਡੋਰ ਹਰ ਭੈਣ ਭਰਾ ਲਈ ਇੱਕ ਸਮਾਗਮ ਹੈ, ਇੱਕ ਅਹਿਸਾਸ ਹੈ। ਅਸੀਂ ਆਪਣੇ ਭੈਣ ਭਰਾਵਾਂ ਨਾਲ ਕੀਤੇ ਹਰ ਇੱਕ ਵਾਅਦੇ ਨੂੰ ਪੂਰਾ ਕਰ ਰਹੇ ਹਾਂ। ਤੁਸੀਂ ਵਿਸ਼ਵਾਸ ਅਤੇ ਸਾਥ ਬਣਾਏ ਰੱਖਿਓ। ਪੰਜਾਬ ਦੇ ਲੋਕਾਂ ਦੇ ਹਿੱਤ 'ਚ ਫੈਸਲੇ ਅੱਗੇ ਵੀ ਇਸੇ ਤਰ੍ਹਾਂ ਹੁੰਦੇ ਰਹਿਣਗੇ। ਬਹੁਤ ਰਿਸ਼ਤੇ ਅਜਿਹੇ ਨੇ ਜੋ ਇੱਕ ਧਾਗੇ ਤੇ ਖੜ੍ਹੇ ਨੇ। ਇੱਕ ਧਾਗੇ ਦੀ ਸਾਡੀ ਜ਼ਿੰਦਗੀ 'ਚ ਬਹੁਤ ਅਹਿਮੀਅਤ ਹੈ। ਪੰਜਾਬ ਦੀਆਂ ਲੱਖਾਂ ਭੈਣਾਂ ਮਾਵਾਂ ਮੇਰੀਆਂ ਭੈਣਾਂ ਮਾਵਾਂ ਨੇ। ਤੁਸੀਂ ਸਾਥ ਅਤੇ ਵਿਸ਼ਵਾਸ ਬਣਾਏ ਰੱਖਿਓ। ਮੈਂ ਹਮੇਸ਼ਾ ਵੱਡੇ ਭਰਾ ਦਾ ਫਰਜ਼ ਨਿਭਾਉਂਦਾ ਰਵਾਂਗਾ। ਰੱਖੜੀ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਦਾ ਤਿਉਹਾਰ ਹੈ। ਸਾਡੇ ਸਮਾਜ ਵਿੱਚ ਧਾਗੇ ਦੀ ਸਾਂਝ ਨੂੰ ਸਭ ਤੋਂ ਵੱਡੀ ਮੰਨਿਆ ਗਿਆ ਹੈ। ਪਿਆਰ ਅਤੇ ਸਮਰਪਣ ਦੇ ਪ੍ਰਤੀਕ ਇਸ ਤਿਉਹਾਰ ਦੀਆਂ ਦੇਸ਼ ਵਿਦੇਸ਼ 'ਚ ਵਸਦੀਆਂ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਰੱਖੜੀ ਦੇ ਮੌਕੇ ਉੱਤੇ ਇੱਕ ਸਮਾਗਮ ਦੇ ਵਿੱਚ ਜੋ ਹੈ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਰੱਖੜੀ ਦਾ ਤਿਉਹਾਰ ਪਾਵਨ ਹੈਗਾ ਜੀ, ਇੱਕ ਧਾਗੇ ਨਾਲ ਸਾਡੇ ਰਿਸ਼ਤੇ ਜੁੜੇ ਹੋਏ ਨੇ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਬਰਨਾਲਾ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਸੀਗਾ ਤੇ ਜੋ ਹੈ ਨਿਯੁਕਤੀ ਪੱਤਰ ਵੀ ਵੰਡੇ ਹੈਗੇ ਕੁੜੀਆਂ ਨੂੰ ਤੇ ਉਹਨਾਂ ਨੂੰ ਰਾਖੀ ਵੀ ਬੰਧਵਾਈ ਤੇ ਪੈਸੇ ਵੀ ਦਿੱਤੇ ਸ਼ਗਨ ਦੇ ਤੌਰ ਤੇ। ਵੱਡੀ ਖਬਰ ਹੈਗੀ ਜੀ, ਭਗਵੰਤ ਮਾਨ ਸਾਹਿਬ ਨੇ ਰੱਖੜੀ ਦੇ ਤਿਉਹਾਰ ਮਨਾਇਆ ਤੇ ਵੱਡੀ ਗੱਲ ਕਹੀ।